ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਆ ਔਰ ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਔਰ ਅੱਜ ਮੈਂ ਬੈਠਾ ਸੀ ਇੱਥੇ ਤੇ ਪਿੰਡਾਂ ਦੇ ਵਿੱਚ ਨਾ ਅਕਸਰ ਸਾਡੇ ਅਜੇ ਵੀ ਜਿਹੜਾ ਕਮਿਊਨੀਕੇਸ਼ਨ ਦਾ ਸਿਸਟਮ ਚੱਲਦਾ ਵੀ ਉਹ ਸਾਡੇ ਲਾਗੀ ਸੱਦਾ ਦੇਣ ਆਉਂਦੇ ਆ। ਤੇ ਕਈ ਵਾਰੀ ਭਾਵੇਂ ਕੋਈ ਵੀ ਆਏ ਵੀ ਇੱਕ ਪਿੰਡਾਂ ਦੇ ਵਿੱਚ ਕਿਸੇ ਟਾਈਮ ਹੁੰਦਾ ਸੀ ਕਿ ਪਾਣੀ ਭਰਨ ਵਾਲੇ ਅਲੱਗ ਹੁੰਦੇ ਸੀ, ਜੁੱਤੀਆਂ ਗੰਢਣ ਵਾਲੇ ਅਲੱਗ ਹੁੰਦੇ ਸੀ, ਸੇਪੀ ਜਿਹੜੀ ਕਿਸਾਨ ਸੰਦ ਸੁੰਦ ਬਣਾਉਂਦੇ ਸੀ, ਦਾਤਰੀਆਂ ਰਾਂਬੇ, ਉਹ ਅਲੱਗ ਹੁੰਦੇ ਸੀ। ਇਸ ਤਰ੍ਹਾਂ ਛੋਟੇ ਛੋਟੇ ਕਿੱਤਿਆਂ ਨਾਲ ਜੁੜਿਆ ਸੀ, ਇਹ ਇੱਕ ਸਮਾਜਿਕ ਸਰਕਲ ਸੀ। ਤੇ ਹੁਣ ਵੀ ਉਹਦੇ ਚੋਂ ਮਤਲਬ ਹੁਣ ਤੇ ਉਹ ਰਿਵਾਜ ਖਤਮ ਹੁੰਦਾ ਜਾਂਦਾ, ਪਰ ਅਜੇ ਵੀ ਜਿਹੜਾ ਵਾ ਉਹ ਅਜੇ ਚੱਲਦਾ ਵਾ ਪਿੰਡਾਂ ਦੇ ਵਿੱਚ ਸੁਨੇਹੇ ਦੇਣ ਦਾ ਰਿਵਾਜ। ਔਰ ਮੈਂ ਇੱਥੇ ਬੈਠਿਆਂ ਬੈਠਿਆਂ ਤੇ ਮੇਰੇ ਕੋਲ ਉਹ ਮੈਨੂੰ ਚੀਜ਼ ਇਹ ਬੜੀ ਪਿਆਰੀ ਲੱਗੀ ਤੇ ਕੋਈ ਸੁਨੇਹਾ ਦੇਣ ਆਏ ਸੀ ਪਿੰਡ ਦੇ ਬੰਦੇ ਵੀ ਉਹਨਾਂ ਚੋਂ ਜਿਹੜੇ ਮੇਨ ਉਹਨਾਂ ਦੇ ਮੋਢੀ ਨੇ, ਤੁਹਾਡਾ ਨਾਂ ਕੀ ਭਾਜੀ?
ਦਲਬੀਰ ਸਿੰਘ।
ਗੁਰਬੀਰ ਸਿੰਘ। ਤੇ ਉਹਨਾਂ ਨਾਲ ਮੈਂ ਗੱਲਾਂ ਬਾਤਾਂ ਕੀਤੀਆਂ, ਬੜੀਆਂ ਪਿਆਰੀਆਂ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ। ਤੇ ਮੈਂ ਕਿਹਾ ਮੈਂ ਚਲੋ ਤੁਹਾਡੇ ਨਾਲ ਇੱਕ ਸਾਂਝ ਹੀ ਪਾਵਾਂ ਵੀ ਆਪਾਂ ਉਹਨਾਂ ਦੀ ਗੱਲਬਾਤ ਸੁਣਦੇ ਹਾਂ। ਤੇ ਆਪਣਾ ਪਿੰਡ ਕੈਰੋਂ ਹੀ ਆ ਨਾ?
ਹਾਂਜੀ, ਹਾਂਜੀ।
ਇਹ ਜਿਹੜੀ ਤੁਸੀਂ ਹੁਣੇ ਗੱਲ ਕੀਤੀ ਸੀ ਵੀ ਉਹ ਪਾਗਲ ਬੰਦੇ ਹੁੰਦੇ ਆ ਜਿਹੜੇ ਔਰਤਾਂ ਨੂੰ ਕੁੱਟਦੇ ਆ।
ਹਾਂ, ਹਾਂਜੀ, ਹਾਂਜੀ। ਉਹਦੇ ਜਨਾਨੀ ਦਾ ਆਪਣਾ ਨਾਮ ਹੀ ਪੇਕੇ ਤੱਕ ਛੱਡ ਆਉਂਦੀ ਆ, ਆਪਣਾ ਨਾਮ ਹੀ ਅਗਾੜੀ ਸਸੁਰਾਲ ਜਾ ਕੇ ਰੱਖਣਾ ਪੈਂਦਾ। ਸਾਰਾ ਮਾਂ ਪਿਓ ਇੰਨਾ ਪਿਆਰ ਕਰਦੇ ਆ, ਮਾਂ ਪਿਓ ਨਾਲ ਇੰਨਾ ਪਿਆਰ ਛੱਡ ਕੇ ਤੇ ਫਿਰ ਘਰ ਸਹੁਰਿਆਂ ਦੇ ਇੰਨਾ ਸੋਚਦੀ ਉਹਦਾ ਸਹੁਰਿਆਂ ਦਾ ਘਰ ਦਾ ਵੀ ਮਤਲਬ।
ਦੋਸਤੋ, ਅਸੀਂ ਗੱਲਾਂ ਕਰ ਰਹੇ ਸੀ ਤੇ ਉਹਨਾਂ ਦੇ ਵਿੱਚ ਨਾ ਇਹਨਾਂ ਨੇ ਬੜੀ ਆ ਇੱਕ ਮਾਰਕੇ ਦੀ ਗੱਲ ਕੀਤੀ ਕਿ ਗੱਲ ਕਰਦਿਆਂ ਕਰਦਿਆਂ ਇਹ ਕਰਨ ਲੱਗ ਪਏ ਵੀ ਇਹ ਕਹਿੰਦੇ ਵੀ ਉਹ ਬੰਦੇ ਬੜੇ ਬੇਵਕੂਫ ਹੁੰਦੇ ਆ ਜਿਹੜੇ ਜਨਾਨੀ ਦੇ ਉੱਤੇ ਹੱਥ ਚੁੱਕਦੇ ਆ, ਘਰਾਂ ਦੇ ਵਿੱਚ ਉਹਨੂੰ ਕੁੱਟਦੇ ਆ, ਮਾਰਦੇ ਆ। ਤੇ ਸਾਡੇ ਸਰਪੰਚ ਸਾਹਿਬ ਦੀ ਬੇਟੀ ਬਾਹਰ ਨੇ ਤੇ ਗੱਲ ਉੱਥੋਂ ਚੱਲੀ ਸੀ, ਉਹਨਾਂ ਦੇ ਸਰਪੰਚ ਸਾਹਿਬ ਦੇ ਦੋਹਤਾ ਆਇਆ ਸੀ ਤੇ ਗੱਲ ਕਰ ਰਹੇ ਸੀ ਤੇ ਵਧਾਈ ਦੇਣ ਆਏ ਸੀ ਤੇ ਉੱਥੋਂ ਗੱਲ ਚੱਲਦਿਆਂ ਚੱਲਦਿਆਂ ਫਿਰ ਗੱਲ ਚੋਂ ਗੱਲ ਨਿਕਲੀ ਤੇ ਮੈਨੂੰ ਇਹਨਾਂ ਦੀ ਗੱਲ ਬੜੀ ਦਿਲ ਨੂੰ ਲੱਗੀ ਤੇ ਬੜੀ ਸੋਹਣੀ ਤੁਸੀਂ ਗੱਲ ਕੀਤੀ ਭਾਜੀ, ਇਹ ਜਿਹੜੀ ਮਤਲਬ ਵਾਕਿਆ ਹੀ। ਕੁਝ ਹੋਰ ਕਹਿਣਾ ਚਾਹੋਗੇ? ਤੁਹਾਡਾ ਕੋਈ ਤੁਹਾਡੀ ਜ਼ਿੰਦਗੀ ਦੇ ਤਜਰਬੇ, ਤੁਸੀਂ ਹਰ ਘਰ 'ਚ ਜਾਂਦੇ ਰਹਿੰਦੇ ਜੇ।
ਹਾਂਜੀ, ਜਿਹੜੇ ਮਾਤਾ ਪਿਤਾ ਬਦਲੇ ਇਹ ਜੀ, ਜਿਹੜੀ ਮਾਂ ਹੁੰਦੀ ਹੈ ਇਹ ਦੇਵਤਾ ਵਾ, ਇੱਕ ਭਗਵਾਨ ਆ। ਤੇ ਮਾਤਾ ਸਾਰੀ ਉਮਰ ਬੱਚੇ ਨੂੰ, ਜਦੋਂ ਬੱਚਾ ਨਿੱਕਾ ਬਚਪਨ 'ਚ ਖੇਡਦਾ ਤੇ ਉਹਨੂੰ ਮਾਤਾ ਅੱਗੇ ਆਂਹਦੀ, ਮੇਰੇ ਫਲਾਣੇ ਘਰ ਬੱਚਾ ਖੇਡਦਾ ਰਿਹਾ, ਇਹਦੇ ਲੱਤਾਂ ਪੈਰ ਤੇ ਬਾਹਾਂ ਘੁੱਟਦੀ ਰਹੀ ਆ। ਜਦੋਂ ਬੁਢਾਪਾ ਆਉਂਦਾ, ਬੱਚੇ ਨੂੰ ਵੀ ਕੋਈ ਫਰਜ਼ ਚਾਹੀਦਾ ਮਾਂ ਪਿਓ ਦੇ, ਬਜ਼ੁਰਗ ਹੋ ਜੇ, ਉਹਦੀਆਂ ਲੱਤਾਂ ਬਾਹਾਂ ਘੁੱਟੇ ਤੇ ਮਾਂ ਅਗਾੜੀਓਂ ਅਸੀਸ ਦੇ ਤੇ ਉਹਦੇ ਕੋਈ ਫਾਇਦੇਮੰਦੀ, ਉਹਦੀ ਜ਼ਿੰਦਗੀ ਸੋਹਣੀ ਬਤੀਤ ਹੋ ਜੇ, ਮਾਲਕ ਉਹਨੂੰ ਅਸੀਸ ਲੱਗ ਜੇ। ਸਭ ਤੋਂ ਵੱਡੀ ਅਸੀਸ ਮਾਂ ਦੀ ਆ, ਮਾਂ ਪਿਓ।
ਪਰ ਅੱਜ ਕੱਲ੍ਹ ਤੇ ਮੈਂ ਵੇਖਿਆ ਵੀ ਬੱਚੇ ਜ਼ਿਆਦਾਤਰ ਉਹ ਆਂਹਦੇ।
ਨਿੱਕੇ ਹੁੰਦੇ ਲੜਦੇ ਸੀ, ਮਾਂ ਮੇਰੀ ਆ, ਮਾਂ ਮੇਰੀ ਆ, ਤੇ ਵੱਡੇ ਹੋਏ ਤੇ ਲੜਦੇ ਆ, ਮਾਂ ਤੇਰੀ ਆ, ਮਾਂ ਤੇਰੀ ਆ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ।
ਇਹ ਅਸੀਂ ਸਾਂਭਣ ਦੇ ਦੁੱਖੋਂ ਕਹਿੰਦੇ ਆ ਜਾਂ ਅਸੀਂ ਕੀ, ਅੱਜ ਕੱਲ੍ਹ ਤੇ ਕੋਈ ਬਜ਼ੁਰਗਾਂ ਨੂੰ ਸਾਂਭਦਾ ਹੀ ਨਹੀਂ, ਮੈਂ ਵੇਖਿਆ ਉੱਧਰ।
ਸਾਂਭਦਾ ਘੱਟ ਹੈ ਜੀ, ਘੱਟ ਸਾਂਭਦੇ ਅੱਜ ਕੱਲ੍ਹ ਬਜ਼ੁਰਗਾਂ ਨੂੰ ਘੱਟ ਆ।
ਹੂੰ
ਕਈ ਹੈਗੇ ਆ, ਕਈ ਸਾਂਭਣ ਹੈਗੇ ਵੀ ਆ ਦੁਨੀਆਂ ਤੇ, ਕਈ ਇਹੋ ਜਿਹੇ ਇਨਸਾਨ ਹੈਗੇ ਜਿਹੜੇ।
ਆਹ ਧਰਤੀ ਕਿਸੇ ਆਸਰੇ ਤੇ ਖਲੋਤੀ ਆ, ਅੱਛਾ, ਕਿਸੇ ਨਾ ਕਿਸੇ ਜੇ ਚੰਗਾ ਵਾ ਤੇ ਮਾੜਾ ਵੀ ਆ, ਤੇ ਮਾੜੇ ਦੇ ਨਾਲ ਚੰਗਾ ਵੀ ਜੁੜਿਆ।
ਹਾਂ, ਇਹ ਜਿਮੀ ਸਮਾਨ ਤਾਂ ਹੀ ਖਲੋਤਾ ਜੀ, ਤਾਂ ਨਹੀਂ ਤੇ ਇੱਕ ਨੇ। ਹਾਂਜੀ, ਇਦਾਂ ਇਦਾਂ ਬਾਦਸ਼ਾਹ।
ਤੇ ਬੜੀ ਸੋਹਣੀ ਤੁਸੀਂ ਉਹ ਗੱਲ ਕੀਤੀ ਆ ਵੀ ਔਰਤ ਤੋਂ ਬਿਨਾਂ ਘਰ ਨਹੀਂ ਬਣਦਾ ਹੈ।
ਹਾਂਜੀ। ਨਹੀਂ, ਔਰਤ ਬਿਨਾਂ ਘਰ ਨਹੀਂ ਕੋਈ ਚੱਲ ਸਕਦਾ। ਬੰਦਾ ਤੇ ਬਾਹਰ ਦਾ ਮਤਲਬ
ਤੇ ਸਿਆਣੇ ਕਹਿੰਦੇ ਆ ਕਿ ਔਰਤ ਚਾਹਵੇ ਤੇ ਸੂਈ ਦੇ ਨੱਕੇ ਨਾਲ ਵੀ ਘਰ ਬਣਾ ਦਿੰਦੀ ਆ, ਤੇ ਬੰਦਾ ਕਈਆਂ ਨਾਲ ਵੀ ਘਰ ਢਾਵੇ ਤੇ ਘਰ ਨਹੀਂ ਢਹਿੰਦਾ ਹੈ।
ਘਰ ਬਣਾ ਦਿੰਦੀ ਆ। ਢਹਿੰਦਾ ਨਹੀਂ ਢਹਿੰਦਾ।
ਇਹਨਾਂ ਗੱਲਾਂ 'ਚ ਬੜੇ ਤੱਤ ਨੇ
ਬੜੇ ਬੜੇ ਪਾਤਸ਼ਾਹ, ਬੜੇ ਬੜੇ।
ਹੈ।
ਹਾਂਜੀ ਹਾਂਜੀ, ਇਦਾਂ
ਵਾਕਿਆ ਹੀ ਜੇ ਔਰਤ ਚਾਹਵੇ ਤੇ ਕਰ ਸਕਦੀ ਸਾਰਾ ਕੁਝ।
ਹਾਂ, ਸਭ ਕੁਛ ਸਭ ਕੁਛ ਬੜੇ ਬੜੇ ਮਹਿਲ ਪਾ ਦਿੰਦੀ ਆ ਔਰਤ ਦੇ, ਮਰਜ਼ੀ ਹੋਵੇ ਤੇ ਬੜਾ ਕੁਛ ਕਰ ਦਿੰਦੀ ਆ ਉਹ। ਕਿਉਂ ਉਹਨੇ ਸਾਰਾ ਘਰ ਉਹਦੇ ਆਸਰੇ ਹੁੰਦਾ। ਬੰਦਾ ਤੇ ਬਾਹਰ ਕਦੀ ਉਧਰ ਜਾ, ਕਦੀ ਇੱਧਰ ਜਾ। ਬਾਹਰੋਂ ਬੰਦਾ ਤੇ ਖਾਲੀ ਆ ਕੇ ਬੰਦੇ ਬਿਨਾਂ ਵੀ ਨਹੀਂ ਸਰਦਾ। ਬੰਦਾ ਤੇ ਘਰ ਆ ਕੇ ਜੋੜਾ ਝਾੜ ਦੇ ਤੇ ਘਰ ਭਰ ਜਾਂਦਾ।
ਆਹਾ
ਬੰਦਾ ਵੀ ਇੱਕ ਇਨਸਾਨ ਇੱਕ ਇਹੋ ਜਿਹੀ ਸ਼ੈ ਆ, ਬੰਦਿਆਂ ਨਾਲ ਵੀ ਬਰਕਤਾਂ ਵਾ, ਬੰਦਿਆਂ ਦੇ ਬਿਨਾਂ ਹਾਲ ਵੀ ਕੋਈ ਨਹੀਂਗਾ ਪਾਤਸ਼ਾਹ। ਬੰਦੇ ਵੀ ਬੰਦੇ ਤੋਂ ਬਿਨਾਂ ਵੀ ਨਹੀਂ ਸਰਦਾ। ਬਹੁਤ ਵਧੀਆ।
ਹਾਂ, ਇਹ ਸਮਾਜ ਦੀ ਗੱਡੀ ਦੇ ਦੋ ਪਹੀਏ ਆ, ਮਤਲਬ ਬਰਾਬਰ ਚੱਲਣਗੇ।
ਹਾਂ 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 ਹਾਂ। ਹਰ ਇੱਕ ਚੀਜ਼ ਦਾ ਪਾਤਸ਼ਾਹ ਦੁਆਰਾ ਪਰਮੇਸ਼ਰ ਨੇ ਨਿੱਕੇ ਜਾਨਵਰ ਤੋਂ ਲੈ ਕੇ ਦੋ ਦੋ ਚੀਜ਼ਾਂ ਹਰ ਇੱਕ ਜੋੜਾ ਬਣਾਇਆ। ਅਕਾਲ ਪੁਰਖ ਨੇ ਜਿਹੜੀ ਪਰਮੇਸ਼ਰ ਨੇ ਲੀਲਾ ਰਚਾਈ ਆ, ਹਰ ਇੱਕ ਚੀਜ਼ ਦਾ ਜੋੜਾ ਬਣਾਇਆ।
ਪਰ ਕਈ ਜਿਹੜੇ ਬੇਵਕੂਫ ਬੰਦੇ ਜਨਾਨੀ ਨੂੰ ਕੁੱਟ ਕੇ ਕਹਿੰਦੇ ਨਿਕਲ ਜਾ ਮੇਰੇ ਘਰੋਂ, ਘਰ ਤੇ ਉਹ ਬਣਾਉਂਦੀ ਆ, ਤੇ ਉਹਨੂੰ ਕਹਿੰਦੇ
ਹਾਂ ਆ ਆ ਘਰੋਂ ਬਣਾਉਂਦੀ ਤਾਂ ਉਹਨੂੰ ਖੀਰੀ ਆਖਦੇ ਤੇ ਤਲਾਕ ਆਖਦੇ ਤੇ ਫਲਾਣ ਕਰ ਦੋ, ਢੀਂਗ ਕਰ ਦੋ। ਘਰ ਸਾਰਾ ਉਹਨੇ ਬਣਾਇਆ ਹੁੰਦਾ ਤੇ ਉਹਨੂੰ ਹਿਸਾਬ ਨਾਲ ਜ਼ਿਆਦਾ ਅਧਿਕਾਰ ਤੇ ਜਨਾਨੀ ਨੂੰ ਆ, ਜਨਾਨੀ ਦੇ ਸਿਰ ਤੇ ਘਰ ਆ ਸਾਰਾ। ਜਨਾਨੀ ਇੱਕ ਇਹੋ ਜਿਹੀ ਸ਼ੈ ਆ, ਜਾਨੀ ਮਹਾਨ ਆ। ਵੱਡੇ ਵੱਡੇ ਮਹਾਂਵੀਰਾਂ ਨੇ, ਗੁਰੂ ਪੀਰਾਂ ਪੈਗੰਬਰਾਂ ਦੇਵੀ ਦੇਵਤਿਆਂ ਨੇ ਜਨਮ ਲਏ ਮਾਂ ਦੇ ਪੇਟੋਂ। ਮਾਂ ਇੱਕ ਇਹੋ ਜਿਹੀ ਸ਼ੈ ਆ ਦੁਨੀਆ ਤੇ, ਸਭ ਤੋਂ ਉੱਤੇ ਮਾਂ ਹੀ ਆ। ਮਾਂ ਤੋਂ ਸਭ ਗੱਲਾਂ ਸਭ ਥੱਲੇ ਆ।
ਮਤਲਬ ਔਰਤ ਦੇ ਕਈ ਰੂਪ ਨੇ, ਮਾਂ ਵੀ ਆ, ਭੈਣ ਵੀ ਆ, ਭੂਆ ਵੀ ਆ, ਮਾਸੀ ਵੀ ਆ, ਚਾਚੀ ਵੀ, ਤਾਈ ਵੀ ਆ, ਧੀ ਵੀ ਆ।
ਆ ਭੈਣ ਵੀ ਕਈ ਰੂਪ ਆ, ਕਈ ਇਹੋ ਜਿਹੀ ਪਹਿਲੋਂ। ਹਾਂਜੀ, ਸਾਰਾ ਕੁਛ ਸਾਰਾ ਕੁਛ ਸਾਰਾ ਕੁਛ, ਹਾਂਜੀ, ਸਾਰਾ ਕੁਛ।
ਹੈਂ, ਮਤਲਬ ਜੱਗ ਦੀ ਜਨਨੀ ਅਸੀਂ ਕਹਿ ਸਕਦੇ ਹਾਂ ਵੀ ਇਹ ਪ੍ਰਕਿਰਿਆ ਵਾ ਜਿਹੜੀ ਕੁਦਰਤ ਨੇ, ਪਰ ਹਾਂ ਸਰਦਾ ਬੰਦੇ ਬਿਨਾਂ ਵੀ ਨਹੀਂ।
ਹਾਂ, ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ। ਸਰਦਾ ਬੰਦੇ ਬਿਨਾਂ ਵੀ ਨਹੀਂ ਪਾਤਸ਼ਾਹ, ਸਹੀ ਗੱਲ, ਸਹੀ।
ਹੂੰ ਹੂੰ ਤੇ ਤੁਹਾਡਾ ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਗੁਜ਼ੂਰਾ ਕਿਸ ਤਰ੍ਹਾਂ ਰੱਖਿਆ?
ਏਦਾਂ ਦਿਹਾੜੀ ਦਾ ਪਏ ਆ ਬੱਚਾ, ਨੌਕਰੀ ਨਾਕਰੀ ਨਹੀਂ, ਪੜ੍ਹਿਆ ਸੀ ਚੌਦਾਂ ਜਮਾਤਾਂ ਤੇ ਉਹ ਪੜ੍ਹਿਆ ਤੇ ਉਹ ਮਤਲਬ ਹਾਕੀ ਖੇਡਦਾ ਸੀ, ਬੜੀ ਸਟੇਟ ਨੈਸ਼ਨਲ ਖੇਡਿਆ ਸੀ।
ਅੱਛਾ ਅੱਛਾ।
ਤੇ ਨੌਕਰੀ ਨਾਕਰੀ ਬਾਰੇ ਕੋਈ ਗੱਲਬਾਤ ਨਹੀਂ, ਜਿਹਦੇ ਕੋਲ ਵੀ ਜਾਂਦੇ ਰਹੇ ਆ ਕੋਈ।
ਨੌਕਰੀਆਂ ਤਾਂ ਅੱਜ ਕੱਲ੍ਹ ਮਿਲਦੀਆਂ ਨਹੀਂ।
ਹਾਂ, ਨਹੀਂ, ਆਹ ਪਹਿਲੀਓ ਗੱਲ ਆ ਜੀ, ਬੜੇ ਚਿਰ ਦੀ ਆ, ਹੁਣ ਤੇ ਬੱਚੇ ਉਹਦੇ।
ਬੜੀ ਵੱਡੀ ਗੱਲ ਆ ਵੀ ਤੁਸੀਂ ਬੱਚੇ ਨੂੰ ਗ੍ਰੈਜੂਏਸ਼ਨ ਕਰਾਈ।
ਹਾਂ ਹਾਂ, ਤੇ ਪੜ੍ਹਿਆ ਤੇ ਉਹ ਬਾਜੀ ਉਹ ਹੁਣ ਪੱਲੇਦਾਰੀ ਕਰਦਾ, ਮੈਂ ਪੱਟੀ ਯੂਨੀਅਨ ਦੇ ਵਿੱਚ, ਤੇ ਵਿਚਾਰਾ ਬੋਰੀਆਂ ਬਾਰੀਆਂ ਚੱਕਦਾ ਤੇ ਉੱਥੇ ਚਲੋ ਕੋਈ ਦਿਹਾੜੀ ਕੋਈ ਜੇ ਸਪੈਸ਼ਲ ਆਈ ਤੇ ਲੱਗ ਜਾਂਦੀ ਆ, ਤੇ ਜੇ ਨਾ ਆਵੇ ਦੋ ਮਹੀਨੇ ਤਾਂ ਕੋਈ ਪੈਸਾ ਨਹੀਂ ਬਣਦਾ ਜੇ ਆਵੇ।
ਦੋਸਤੋ, ਇੱਕ ਇਹਨਾਂ ਦੀ ਗੱਲ ਚੋਂ ਮੈਨੂੰ ਹੋਰ ਬੜੀ ਲੱਗੀ ਜਿਹੜੀ ਤੇ ਮਤਲਬ ਸੱਟ ਜੀ ਦਿਲ ਤੇ, ਵੀ ਅਸੀਂ ਕਹਿੰਦੇ ਬੱਚੇ ਪੜ੍ਹਦੇ ਨਹੀਂ, ਤੇ ਗਰੀਬ ਘਰਾਂ ਦੇ ਬੱਚਿਆਂ ਨੂੰ ਪੜ੍ਹਾਉਣਾ ਕਿਤੇ ਸੌਖੀ ਗੱਲ ਨਹੀਂ ਹੁੰਦਾ।
ਹਾਂ,
ਜਿਸ ਤਰ੍ਹਾਂ ਇਹਨਾਂ ਦਾ ਮੈਂ ਕਈ ਵਾਰੀ ਵੇਖਦਾ, ਇਹ ਮੱਝਾਂ ਚਾਰ ਕੇ, ਬੱਕਰੀਆਂ ਚਾਰ ਕੇ ਆਪਦਾ ਗੁਜ਼ਾਰਾ ਕਰਦੇ ਆ, ਤੇ ਇਸ ਤਰ੍ਹਾਂ ਹੀ ਲਾਗ ਪੁਣਾ ਕਰਕੇ ਥੋੜ੍ਹਾ ਬਹੁਤਾ ਆਪਦਾ ਟਾਈਮ ਪਾਸ ਕਰਦੇ ਆ, ਤੇ ਇਹਨਾਂ ਬੱਚੇ ਨੂੰ ਗ੍ਰੈਜੂਏਸ਼ਨ ਕਰਾਈ, ਪਰ ਉਹਨੂੰ ਫਿਰ ਵੀ ਐਂਡ ਦੀ ਬਾਕੀ ਉਹੀ ਪੱਲੇਦਾਰੀ ਦਾ ਕੰਮ ਕਰਨਾ ਪਿਆ ਗ੍ਰੈਜੂਏਸ਼ਨ ਕਰਕੇ ਵੀ।
ਬੜਾ ਔਖਾ। ਹਾਂ ਹਾਂ ਹਾਂ
ਤੇ ਕੁਝ ਨਾ ਕੁਝ ਤੇ ਜੇ ਬੰਦਾ ਪੜ੍ਹਿਆ ਨਾ ਹੋਵੇ ਤੇ ਉਹਨੂੰ ਮਹਿਸੂਸ ਨਹੀਂ ਹੁੰਦਾ, ਪਰ ਜੇ ਬੰਦਾ ਪੜ੍ਹਿਆ ਹੋਵੇ ਤੇ ਉਹਨੂੰ ਜੋਬ ਹੀ ਨਾ ਮਿਲੇ, ਉਹਨੂੰ ਕੱਲ੍ਹ ਨੂੰ ਇਹ ਤੇ ਔਖਾ ਹੋ ਜਾਂਦਾ।
ਹਾਂਜੀ।
ਇਹ ਸਾਡੇ ਸਮਾਜ ਦੀ ਤਰਾਸਦੀ ਹੋ ਗਈ ਆ ਕਿ ਸਾਨੂੰ ਜਿੱਥੇ ਅੱਜ ਕੱਲ੍ਹ ਅਸੀਂ ਐਜੂਕੇਸ਼ਨ ਦੇ ਨਾਲ ਸਾਨੂੰ ਛੋਟੇ ਛੋਟੇ ਸਹਾਇਕ ਧੰਦਿਆਂ ਦੀ ਵੀ ਟ੍ਰੇਨਿੰਗ ਲੈ ਕੇ ਆਪਦਾ ਹੀ ਕੋਈ ਕੰਮ ਚਲਾਉਣਾ ਚਾਹੀਦਾ। ਸਰਕਾਰਾਂ ਤੋਂ ਜਾਂ ਕਿਤੇ ਵੀ ਅੱਜ ਕੱਲ੍ਹ ਆਸ ਨਹੀਂ ਰੱਖਣੀ ਚਾਹੀਦੀ ਕਿ ਅਸੀਂ ਪੜ੍ਹ ਜਾਂਗੇ, ਨੌਕਰੀਆਂ ਕਰ ਸਾਨੂੰ ਮਿਲ ਜਾਣਗੀਆਂ। ਮੇਰਾ ਇੱਕ ਦੋਸਤ ਆ ਮੁੰਡਾ, ਉਹਨੇ ਡਬਲ ਐਮ ਏ ਕਰਕੇ ਫਿਰ ਬੀ ਐਡ ਕੀਤੀ ਆ, ਟੈਟ ਦਾ ਇੱਕ ਜਿਹੜਾ ਹੁੰਦਾ ਕੋਰਸ ਆ, ਇਹਨਾਂ ਦਾ ਟੈਸਟ ਹੁੰਦਾ ਵਾ, ਉਹ ਵੀ ਪਾਸ ਕਰ ਲਿਆ, ਪਰ ਉਹ ਦਸ ਬਾਰਾਂ ਹਜ਼ਾਰ ਰੁਪਈਏ 'ਤੇ ਕਿਸੇ ਸਕੂਲ ਦੇ ਵਿੱਚ ਨੌਕਰੀ ਕਰ ਰਿਹਾ, ਔਰ ਦਸ ਬਾਰਾਂ ਹਜ਼ਾਰ ਰੁਪਈਏ ਦੀ ਤੇ ਮੇਰਾ ਖਿਆਲ ਬੂਟਾਂ ਦੀ ਪਾਲਸ਼ ਵੀ ਨਹੀਂ ਆਉਂਦੀ।
ਨਹੀਂ
ਹੂੰ ਤੇ ਚਲੋ ਮੇਰਾ ਦਿਲ ਕੀਤਾ ਕਿ ਮੈਂ ਕੁਝ ਹੋਰ ਕਹਿਣਾ ਚਾਹੁੰਦੇ ਜੀ ਤੁਸੀਂ ਕੋਈ?
ਨਹੀਂ, ਬਸ ਬਸ ਬਸ, ਬੜੀ ਮਿਹਰ ਫੇਰ ਕਦੇ ਮਿਹਨਤ, ਹਾਂ, ਮਿਹਨਤ ਕਰਨੀ ਦਸਾਂ ਨੌਂ ਦਸਾਂ ਨੌਆਂ ਦੀ ਮਿਹਨਤ ਜੀ, ਮਿਹਨਤ ਪਾਛ ਇਹਦੇ 'ਚ ਇਹਦੀ ਬਰਕਤ ਬਹੁਤ ਜ਼ਿਆਦੀ ਹੈ।
ਹੈਂ, ਮਿਹਨਤ ਕਰਨੀ ਚਾਹੀਦੀ ਆ ਆਪਦੀ, ਮਿਹਨਤ ਕਰਕੇ। ਚਲੋ ਚਲੋ ਹਾਂ ਹਾਂ ਮੈਨੂੰ ਬੜੀ ਸੋਹਣੀ ਗੱਲ ਜਿਹੜੀ ਤੁਸੀਂ ਦਾਨਿਸ਼ਵਰੀ ਦੀ ਕੀਤੀ ਨਾ, ਕਿ ਔਰਤ ਦਾ ਸਾਨੂੰ ਧੀਆਂ ਭੈਣਾਂ ਦਾ ਪਰਿਵਾਰ ਦੇ ਵਿੱਚ, ਚਾਹੇ ਉਹ ਸਾਡੀ ਪਤਨੀ ਦੇ ਰੂਪ 'ਚ ਆ, ਸਾਨੂੰ ਮਾਂ ਦੇ ਰੂਪ 'ਚ ਆ, ਸਾਨੂੰ ਸਨਮਾਨ ਕਰਨਾ ਚਾਹੀਦਾ ਹੈ।
ਦਸਾਂ ਨੌਆਂ ਦੀ ਕਮਾਈ ਦੇ ਵਿੱਚ ਬਹੁਤ ਬਰਕਤ ਆ। ਹਾਂ ਹਾਂ, ਸਨਮਾਨ ਕਰਨਾ ਚਾਹੀਦਾ ਜੀ, ਮਾਣ ਹੈ, ਇੱਜ਼ਤ ਕਰਨੀ ਚਾਹੀਦੀ।
ਹਾਂ ਹਾਂ ਬੜੀ
ਜਨਾਨੀ ਦੇ ਸਿਰ ਤੇ ਸਾਰਾ ਘਰ ਬਾਰ ਦਾ ਚੱਲਦਾ, ਸਾਰੀ ਸ੍ਰਿਸ਼ਟੀ ਚੱਲਦੀ ਸਾਰੀ।
ਹੂੰ ਹੂੰ ਚਲੋ ਜੀ ਦੋਸਤੋ, ਇਹ ਮੈਨੂੰ ਬੜੀ ਸੋਹਣੀ ਗੱਲ ਲੱਗੀ ਤੇ ਮੈਂ ਤੁਹਾਡੇ ਨਾਲ ਇਸ ਗੱਲ ਦੀ ਸਾਂਝ ਪਾਈ। ਇਹੋ ਹੀ ਆ ਮੇਰੇ ਚੈਨਲ ਦਾ ਮਕਸਦ, ਛੋਟੀਆਂ ਛੋਟੀਆਂ ਸਾਂਝਾਂ ਤੁਹਾਡੇ ਨਾਲ ਚੱਲਦੀਆਂ ਰਹਿਣ ਮੇਰੀਆਂ। ਮੈਂ ਤੁਹਾਡਾ ਆਪਣਾ ਕੀਰਤ ਪੰਨੂ।